ਲਿਆ ਉਰਾ ਲਿਆ ਬੱਕਰਾ ਯਾਰ।
ਕਿਹੜੇ ਬੱਕਰੇ ਦਾ?
ਓ ਰਾਜੂ, ਹੁਣ ਤੂੰ ਵੀ ਮੰਨਣੀ ਪਊ ਤੈਨੂੰ ਓਏ। ਲਿਖਾਈ ਕਰਾਊਗਾ, ਲਿਖਾਈ
ਲੈ ਜਾ ਬਈ।
ਕਿਹੜਾ ਪਿੰਡ ਆ ਬਾਈ ਜੀ?
ਘਰ ਦਾ ਸ਼ੀਕ ਹੈ।
ਕਿਹੜਾ ਪਿੰਡ ਆ? ਥਾਂਦੇ ਵਾਲਾ?
ਨਹੀਂ ਨਹੀਂ, ਅਬਲੂ।
ਅਵਲੂ। ਲਓ ਬਈ, ਆਹ ਸੌਦਾ ਸਿਰੇ ਚੜ ਗਿਆ ਤੇ ਬਾਈ ਰਾਜੂ ਨੂੰ ਦਵਾਤਾ ਇਹ।
ਦੇ ਦੀ ਆ।
ਨਹੀਂ ਦੇਣੀ ਯਾਰ।
ਕਿੰਨੇ ਦੀ ਫਿਰ ਮੇਰੇ ਹੱਥ ਤੇ?
ਅੱਠ ਤੋਂ ਘੱਟ।
ਹਾਂ, ਧੱਕਾ ਤੇਰਾ ਯਾਰ।
ਨਹੀਂ
ਧੱਕਾ ਦੀ ਦੀਵਾਲੀ ਆ, ਮੰਨ ਜਾ।
ਬਾਪੂ ਅਬਲੂ ਤੋਂ ਆਇਆ ਤੇ ਆਹ ਪਾਠਾ ਬਾਪੂ ਕੋਲੇ, ਬੱਕਰਾ ਦਾ ਵੇਚਤਾ। ਕਿੰਨੇ ਲਾਏ ਬੋਗਿਆ?
ਉਹ ਪਾਣਾ ਛੇ ਹਜ਼ਾਰ ਦਾ ਨਿਬੇੜਤੀ ਬਈ ਯਾਰ।
ਠੀਕ ਆ ਜੀ।
ਉਹ ਨਹੀਂ ਯਾਰ, ਦੀ ਕਰਤੀ ਯਾਰ, ਖੋਲ ਤੂੰ ਜਾ ਖੋਲ।
ਨਹੀਂ ਯਾਰ,
ਤਾਇਆ ਹੁਣ ਮੰਨਣੀ ਨਾ ਬੋਲਦਾ ਆ। ਹੁਣ ਤੂੰ ਧੱਕਾ ਕਰ ਲਾ, ਉਹ ਧੱਕਾ ਤੇਰਾ ਫਿਰ ਜੀਪ ਵਾਲਾ ਧੱਕਾ ਤੇਰਾ। ਉਹ ਜੀਪ ਵਾਲਾ ਸਰਦਾਰਾ ਖੜ ਜਾ ਯਾਰ। ਸੱਤ ਹਜ਼ਾਰ ਦੀ।
ਨਹੀਂ ਯਾਰ, ਨਗਦਾ।
ਬਸ ਲਿਖਾਈ ਦੇ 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 ਦੂਗਾ, ਛੋੜ ਛੋੜ, ਮੈਂ ਵੀ ਸਸਤੀ ਹੈ।
ਹੁਣ ਕਿੰਨੇ ਦੇ ਹੋ ਗਈ ਇਹ?
ਇਹ
ਸੱਤ ਹਜ਼ਾਰ ਤੇਰਾ ਹੋ ਗਿਆ, ਲਿਖਾਈ ਉਹਨਾਂ ਦੀ ਹੋ ਗਈ।
ਬਹੱਤਰ ਤੇ ਦੋ ਸੌ ਉਹ ਦੇਊਗਾ ਲਿਖਾਈ ਤੇ, ਤੂੰ ਤੇ ਨਹੀਂ ਦੇਣੇ, ਤੂੰ ਤੇ ਪਹੁੰਚ ਨਹੀਂ ਦਿੰਦਾ ਪਿਆ।
ਨਾਲ ਬੱਤਰ।
ਉਹ ਵੀ ਪਾਓ ਇਹਨੂੰ ਤਾਏ ਨੂੰ।
ਹਾਂ।
ਪਾਓ ਯਾਰ, ਉਹ ਵੀ ਤਾਏ ਨੂੰ ਘੱਟ ਹੈ।
ਤੇ ਨਹੀਂ ਦੀ ਦੇ ਵਿੱਚ ਹੋ ਜਾਂਦੇ ਫਿਰ।
ਤਿੰਨ।
ਆਹ ਸੌਦਾ ਬਹੱਤਰ ਸੌ ਦਾ ਹੋਇਆ ਆ ਬੱਕਰੀ ਦਾ ਆ ਬਲੂ ਕੋਟਲੀ।
ਜੇ ਤਾਂ ਪੜਤਾ ਤਾਂ ਲੈ।
ਜੇ ਪੜਤਾ ਲੈ ਲੈ, ਨਹੀਂ ਪੜਤਾ ਰਹਿਣ ਬਸ ਠੀਕ ਆ, ਬਸ ਸਹੀ ਆ।
ਪਰਦੇ ਦੇ ਬਾਹਰ ਹੋ ਗਈ। ਮੇਰੇ ਪਰਦੇ ਦੇ ਬਾਹਰ ਹੈ।
ਬਸ ਸਹੀ ਆ, ਚੰਗਾ।
ਜਦੇ ਪੈਸੇ ਮੈਂ ਦੋ ਸੌ ਰੁਪਏ ਨਹੀਂ ਮਾਨੇ ਅਗਲੇ ਉੱਤੇ।
ਤੇ ਤੂੰ ਨਹੀਂ ਉੱਤੇ ਇੱਕ ਰੁਪਈਏ ਪਿੱਛੇ ਵੀ ਮੰਨਿਆ, ਮੈਂ ਲਿਖਾਈ ਮੈਂ ਕਰਾ ਕੇ ਆਇਆ ਉੱਥੇ।
ਅੜੀ ਕਿੰਨੇ ਦੀ ਆ ਹੁਣ ਤੁਹਾਡੀ?
ਤਿੰਨ ਸੌ ਰੁਪਈਏ ਦੀ।
ਤਿੰਨ ਸੌ ਦੀ।
ਮੈਂ ਇਹਦੀ ਮੈਂ ਕਦੇ ਇਹਨਾਂ ਨੂੰ ਕਦੇ ਕਦੇ ਕੋਈ ਵੀ ਮੰਡੀ ਚੋਂ ਸੌ ਰੁਪਈਏ ਪਿੱਛੇ ਮਾੜਿਆ ਹੋਵਾ।
ਉਹਦੀ ਆ।
ਕਿੰਨੇ
ਅਬ ਜਿਹੜੀ ਇਹਨਾਂ ਨੇ ਮੰਨ ਲਈ, ਲਿਖਾਈ ਕਰਾਉਂਗਾ ਮੈਂ, ਹੋਰ ਕੀ ਕਰਦਾ।
ਹੈਂ, ਪੂਰੇ ਆ।
ਪੂਰਾ ਅੱਠ ਲੈ ਲਾ, ਲਿਖਾਈ ਤੂੰ ਕਰਾ ਦੇ।
ਮੈਂ ਕਿਹਾ ਲਿਖਾਈ।
ਫੇਰ ਤਾਂ ਹੋ ਗਿਆ ਸੌਦਾ।
ਇੱਕ, ਦੋ, ਤਿੰਨ, ਚਾਰ, ਪੰਜ।
ਉਹ ਫਿਰ ਸੌਦਾ ਐਵੇਂ ਦੋ ਤਿੰਨ ਪਿੱਛੇ ਨਹੀਂ ਕਰੀਦਾ ਹੁੰਦਾ।
ਅੱਠ, ਜਮਾ ਚੱਲੇ ਜਾ।
ਆ ਜਾ।
ਤੂੰ ਮੈਨੂੰ ਛੋੜ ਦਿੱਤੀ, ਇਹਨੇ ਮੈਨੂੰ ਛੋੜ ਦਿੱਤੀ।
ਮੈਂ ਤੇਰਾ ਖਾੜਾ ਨਹੀਂ ਛੱਡਦਾ।
ਤੂੰ ਮੈਨੂੰ ਛੋੜ ਦਿੱਤੀ ਸੀ।
ਤੇਰਾ ਖਾੜਾ ਹੀ ਨਹੀਂ ਛੱਡਦਾ।
ਤੂੰ ਮੈਨੂੰ ਛੋੜ ਦਿੱਤੀ ਸੀ।
ਮੈਂ ਤੇਰਾ ਖਾੜਾ ਨਹੀਂ ਛੱਡਦਾ।
ਤੂੰ ਮੈਨੂੰ ਛੋੜ ਦਿੱਤੀ ਸੀ।
ਆਹ ਬਾਬਾ ਦੇਈ ਛੋੜ ਇਹਨੂੰ।
ਕਰੀ ਮਾੜਾ ਲੈ ਪਾਸੇ।
ਤੂੰ ਦੇਈ ਬਾਬਾ ਛੋੜ।
ਕਰੀ ਮਾੜਾ ਲੈ ਬਾਈ, ਪੰਦਰਾਂ ਹਜ਼ਾਰ।
ਉਹ ਐਡੀ ਚੰਗੀ ਬੱਕਰੀ ਅੱਠ ਦੀ ਦੇਤੀ।
ਗਾਰੰਟੀ ਹੈ। ਨਹੀਂ, ਉਹਦੇ ਦੁੱਧ ਉਹ ਦੁੱਧ ਹੈ ਨਹੀਂ ਸੀ ਉਹਦੇ।
ਇਹ ਪੰਦਰਾਂ ਹਜ਼ਾਰ।
ਕਾਹਦੇ ਆਪਾਂ ਗੱਪ ਨਹੀਂ ਮਾਰਦੇ, ਹੁਣ ਬੱਕਰੀ ਚੋਦੇ ਐਂ ਫੇਰ ਹੋਊਗੀ ਤੜਕੇ, ਠੀਕ ਹੈ ਨਾ? ਤੇ ਉਹ ਬੱਕਰੀ ਹੈ ਨਹੀਂ ਸੀਗਾ। ਕੀ ਟੱਪ ਗਿਆ?
ਵੀ ਸੀ।
ਹਾਂ, ਤੜਕੇ ਜੇ ਐ ਨਾ ਹੋਈ ਤਾਂ ਮੇਰੇ ਘਰੇ ਵਾਪਸ ਆ ਜੇ ਬੱਕਰੀ।
ਵਜਨ ਵਾਲੀ ਆ ਉਹ ਬੱਕਰੀ, ਇਹ ਵਜਨ ਵਾਲੀ।
ਮੇਰੇ ਘਰੇ ਵਾਪਸ ਆ ਜੇ। ਜਾ ਰਹਿਣ ਦੇ ਫਿਰ, ਰਹਿਣ ਦੇ।
ਤੂੰ ਤਾਂ ਚੱਕੀ ਆਉਣਾ ਯਾਰ, ਤੂੰ ਤਾਂ ਪੈਸੇ ਤਾਂ ਕਿ-
ਪੈਸੇ ਦੇ ਦੇ, ਮੈਂ ਕਹਿ ਦੀ ਗੱਲ ਦੇ।
ਦਿਓ ਯਾਰ, ਨਵੇੜੋ ਪਰੇ।
ਦੇ ਬਾਰਾਂ ਹਜ਼ਾਰ ਰੁਪਏ ਦੇ।
ਚੱਕੀ ਆਉਣਾ।
ਦਿਓ ਦਿਓ, ਵੇਖੀ ਜਾਊਗੀ ਫਿਰ ਉਹ।
ਲਿੱਸਾ ਹੈ।
ਲਿੱਸਾ ਦਾ ਦਿਸੀ ਜਾਂਦੀ ਆ ਹੁਣ। ਲਾ ਵੀ ਬਾਰਾਂ ਹਜ਼ਾਰ ਦਾ ਸੌਦਾ ਹੋ ਗਿਆ। ਦਿਓ ਵੀ। ਕਿਹੜਾ ਪਿੰਡ ਆ ਬਾਈ? ਮੱਲਣਾ। ਫਿਰ ਤਾਂ ਗੁਆਂਢੀ ਆ। ਦਿਓ ਪੈਸੇ, ਵਜਨ ਵਜਨ ਤਾਂ ਜੇ ਵਜਾ ਹੈਗਾ ਉਹੋ ਜਿਹਾ ਹੀ ਆ ਹੁਣ।
ਚਲ ਹੁਣ ਤੁਸੀਂ ਤੁਸੀਂ ਤੀਜੇ ਬੰਦੇ ਨੇ ਜੇ ਤੁਸੀਂ ਕਹੀ ਦਿੱਤਾ, ਮੇਰੀ ਸੁਣੋ ਗੱਲ ਸਰਪੰਚ, ਤੁਸੀਂ ਕਹੀ ਦਿੱਤਾ ਕਾਲੇ, ਫਿਰ ਜਦੋਂ ਫਿਰ ਭੈਣ ਭਰਾਵਾਂ ਤੋਂ ਮੈਨੂੰ ਕਿ ਜਾਂ ਹਜ਼ਾਰ ਵੱਧ ਜੂਗਾ ਜਾਂ ਹਜ਼ਾਰ ਘੱਟ ਜੂਗਾ। ਫਿਰ ਨਹੀਂ ਤੇਰਾ ਤਾਂ ਤੂੰ ਮੂੰਹ ਨੇ ਉਹ ਯਾਰ ਬਾਈ ਜਾਣ ਨੂੰ ਕੋਈ ਜਾ ਵੜਦੇ, ਕੋਈ ਨਾ ਗੁੱਸਾ ਨਾ ਕਰ।
ਉਹ ਨਹੀਂ ਨਹੀਂ, ਐ ਨਹੀਂ ਹੁੰਦਾ ਹੁੰਦਾ ਕੋਈ ਚੱਕਰ ਨਹੀਂ।
ਨਹੀਂ, ਹਜ਼ਾਰ ਮੈਂ ਗਿਆਰਾਂ ਲਾਇਆ ਸੀਗਾ, ਚਲੋ ਉਹਨਾਂ ਸਰਪੰਚ ਨੇ ਚੱਕਤਾ, ਹਜ਼ਾਰ ਹੋਰ ਚੱਕਤਾ।
ਠੀਕ ਹੈ।
ਉਹ ਯਾਰ ਥੋੜਾ ਕਣਾ ਹੁੰਦਾ ਤੂੰ ਤਾਂ।
ਮੇਰੀ ਗੱਲ ਤਾਂ ਸੁਣ ਲੈ, ਅੱਧੋ ਅੱਧੀ ਆਪਦਾ ਲਿਖਾਈ ਕਰਾ ਲਿਓ।
ਸੌ ਨਾਲ ਕਿੱਡੀ ਕੁ ਵੱਡੀ ਗੱਲ ਹੋ ਜੂਗੀ।
ਸਾਢੇ ਬਾਰਾਂ ਦਾ ਦੇ ਯਾਰ, ਨਵੇੜੋ ਕੰਮ, ਲਿਖਾਈ ਆਪੋ ਆਪਣੀ। ਜਾ।
ਚੱਲ ਗੂਗਲ ਪੇ ਨੰਬਰ
ਦਿਓ ਨੰਬਰ। ਹੋਰ ਯਾਰ ਨਵੇੜੋ ਪਰੇ, ਐ ਤਾਂ ਅੜਿਆ ਹੀ ਤੁਰਿਆ ਆਊਗਾ ਫਿਰ ਜੇ ਆਪਾਂ ਕੋਈ ਆ। ਪੱਠ ਦਾ ਵੀ ਦੱਸ ਬਾਈ ਕੀ ਮੰਗਦਾ ਇਹਦਾ?
ਇਹਦਾ ਵੀ ਤਾਂ ਨਿਬੇੜ ਕਰ।
ਜਿਹੜਾ ਇਹਦਾ ਵੀਹ ਹਜ਼ਾਰ ਰੁਪਇਆ।
ਲੈ
ਇੱਧਰ ਆਪਣੇ ਕੋਲ ਹੀ ਪਾਸੇ ਹੀ ਆ।
ਇਹਦਾ ਨਵੇੜੋ, ਗੂਗਲ ਪੇ ਕਰੋ ਬਈ।
ਉਹਦਾ ਦਸ ਹਜ਼ਾਰ ਰੁਪਇਆ।
ਲਓ ਵੀ ਬਾਈ ਆਏ ਸੀਗੇ ਮੱਲਣ ਤੋਂ, ਆ ਬੱਕਰਾ ਸੀਗਾ ਬਾਈਆਂ ਕੋਲੇ ਹੈਦਰਾਬਾਦੀ ਕ੍ਰਾਸ ਤੇ ਕੇਵਲ ਨੂੰ ਦਵਾ ਦਾ ਇਹ।
ਹਜ਼ਾਰ ਪੈ ਗਿਆ ਨਾ ਤਿੰਨ ਤੇ ਨਾ ਤਾਂ ਤੈਨੂੰ ਆਖਣ ਜੋਗਰੇ ਵੀ ਇਹ ਕਿਉਂ ਪਾਇਆ।
ਸੌਦਾ ਤਾਂ ਕਰਾਇਆ ਹੀ ਹੋਊਗਾ ਫਿਰ।
ਹਾਂ,
ਚੌਵੀ ਹਜ਼ਾਰ ਰੁਪਇਆ ਲਾਇਆ, ਚੌਵੀ
ਚੌਵੀ ਹਜ਼ਾਰ ਰੁਪਇਆ। ਦੁਬਾਰਾ ਸੌਦਾ ਲੈ ਤੂੰ ਕਰਾ ਦੇ, ਮੈਂ ਅਠਾਰਾਂ ਹਜ਼ਾਰ ਰੁਪਇਆ ਲਾਉਣਾ, ਲੈ ਕਰਾ ਦੇ ਸੌਦਾ।
ਕੱਢ ਸਾਈ ਯਾਰ।
ਲੈ ਦੇ ਦੇ।
ਸਾਈ ਯਾਰ ਕਰਾ ਲੈ।
ਅਠਾਰਾਂ ਕਹੋ ਜਿਹੜੇ ਲਾਏ ਤੈਨੂੰ ਪਏ।
ਰੁਪਿਆ ਲਾਇਆ ਚਿੱਤ ਮੰਦਰ ਰੁਪਏ ਗਿਣ ਲੈ ਯਾਰ, ਹੁਣ ਵੀ ਨਹੀਂ ਭਾਈ ਜਿਹੜੇ ਤੈਨੂੰ ਲਾਏ ਆ।
ਗਿਣ ਲਾ ਯਾਰ ਬਾਈ ਤੜਕੇ ਦੇ।
ਮੜੇ ਦਸ ਦੇ ਪਾਸਿਓਂ ਕਿਦਾ।
ਲੈ ਦੱਸ ਨੂੰ ਕੀ ਹੋਵੇਗਾ, ਚੱਕ ਲੈ ਕਰ ਖੋਲ ਨਾ, ਮੈਨੂੰ ਤਾਂ ਪਤਾ ਨਹੀਂ ਤੂੰ ਕੀ ਮੰਗਿਆ ਤੇ ਉਹਨੇ ਚੌਵੀ ਲਾਇਆ ਨਾ, ਲਿਖਾਈ ਇਹ ਕਰਾ ਲੂ ਚੌਵੀ ਹਜ਼ਾਰ ਕਰਾ ਲੂ।
ਲੈ।
ਲਿਖਾਈ ਉਹ ਪਹਿਲੇ ਨਹੀਂ ਕਰ ਸਕਦਾ।
ਕੋਈ ਨਹੀਂ, ਫਿਰ ਕੀ ਹੁੰਦਾ?
ਕੀ ਅੱਠ ਨੂੰ ਤਾਂ ਪੈ ਗਏ, ਕੀ ਕੱਢ ਲੇਗਾ?
ਉਹ ਤਾਂ ਲਾਇਆ
ਪੱਚੀ ਚ ਨਵੇੜੇ ਯਾਰ, ਸਾਢੇ ਛੱਬੀ ਦਾ ਖੜਾ, ਪੱਚੀ ਚ ਨਵੇੜੇ ਯਾਰ, ਫੜਾ ਦੇ ਬਸ, ਕੋਈ ਨਹੀਂ।
ਬੱਕਰੀਆਂ ਦਾ ਸੌਦਾ ਹੋ ਗਿਆ, ਚੱਲ ਰਿਹਾ। ਆਹ ਬੱਕਰੀ ਜਿਹੜੀ ਕਾਲੀ ਆ ਇਹ ਬਾਈ ਕੋਲੇ ਆ, ਗੋਰੇ ਕੋਲੇ, ਭਾਣੇ ਵਾਲੇ ਕੋਲੇ, ਤੇ ਉਹ ਜਿਹੜੀ ਬੱਕਰੀ ਆ ਉਹ ਮੋਹਣੇ ਕੋਲੇ ਆ। ਕਿਹੜਾ ਪਿੰਡ ਆ ਜੀ ਆਪਣਾ?
ਮੇਰਾ ਪਿੰਡ ਕੰਧ ਵਾਲੇ।
ਕੰਧ ਵਾਲੇ ਵਾਲੇ ਕੋਲੇ। ਲਓ ਵੀ ਦੋਨਾਂ ਬੱਕਰੀਆਂ ਦੇ ਵਿੱਚੋਂ ਬਾਈ ਨੇ ਮੰਗਿਆ ਸੀ ਸੱਤ ਹਜ਼ਾਰ।
ਹਾਂ, ਮੈਂ ਸੱਤ ਹਜ਼ਾਰ ਰੱਖਿਆ।
ਤੇ ਮੈਂ ਇਹ ਲਾਉਂਦਾ ਸੀ ਚਾਰ ਹਜ਼ਾਰ, ਤਿੰਨ ਹਜ਼ਾਰ, ਤੇ ਮੈਂ ਚਾਰ ਕਰਤਾ, ਤੇ ਹੁਣ ਕਪਤਾਨਾਂ ਦਾ ਛੇ ਦੇ ਦੀ। ਹੁਣ ਵੇਖੋ ਕੀ ਜਾਂਦਾ।
ਮੈਂ ਕਰੂੰਗਾ ਤੇ ਮਾਨਨੇ ਵਾਲੇ।
ਉਧਰਲੇ ਪਾਸੇ ਚੱਲ ਬਈ ਤੂੰ ਵੀ।
ਆ ਬੱਕਰੀ ਤੂੰ ਫੜਾ, ਆ ਬੱਕਰੀ ਤੂੰ ਫੜ, ਆ ਬੱਕਰੀ ਤੂੰ ਫੜ।
पाँच हजार रुपया होगी मर्जी तो तेरे गलत कहे हो तो कह दे भाई, आज गलत कहे हो ਤਾਂ ਦੱਸ ਦੇ, ਨਾ ਗਲਤ ਕਹੇ ਤਾਂ ਦੱਸ ਦੇ।
ਵੇਖੋ ਬਈ ਧੱਕਾ ਤਾਂ ਹੁਣ ਯਾਰ ਬੱਕਰੀ ਵੀ ਚੰਗੀ ਆ, ਵੇਖ ਲਓ ਯਾਰ ਹੁਣ।
ਫਿਰ ਰਹਿਣ ਦੇ, ਮੈਂ ਨਹੀਂ ਹੁਣ ਨਹੀਂ ਕਹਿ ਸਕਦਾ। ਹਾਂ ਹਾਂ, ਜਿਹੜੀ ਗੱਲ ਹੈ ਕਹਿ ਦੀ ਕਹਿ ਦੀ।
ਚੱਲ ਯਾਰ ਪੰਤਾਲੀ ਸੌ ਨਾ ਹੋ ਗਿਆ ਯਾਰ।
ਨਾ ਨਹੀਂ ਹੋ ਨਹੀਂ ਹੁਣ ਵਿਚਾਲਾ ਨਹੀਂ ਹੋਊਗਾ, ਹੁਣ
ਓਏ ਓ
ਨਹੀਂ ਨਹੀਂ ਆਦੀ ਕਮਲਾ ਪਤਾ ਰਹਿੰਦਾ ਧੱਕਾ ਨਾ, ਧੱਕਾ ਨਹੀਂ ਕਿਸੇ ਨਾਲ ਕਰੀਦਾ, ਕੋਈ ਵੀ ਕਿਸੇ ਨਾਲ ਧੱਕਾ ਨਹੀਂ ਕਰੀਦਾ, ਧੱਕੇ ਨਹੀਂ ਕਿਸੇ ਕਰੀਦਾ।
ਵਿਚਾਲਾ ਨਹੀਂ ਹੋਊਗਾ ਨਾ, ਹੁਣ ਵਿਚਾਲਾ ਨਹੀਂ। ਓ ਓਰੇ ਬੱਕਰੀ ਦੇ ਦੇ, ਬੱਕਰੀ ਬਣ ਲਾ ਬਸ ਗੱਲ ਮੁੱਕ। ਨਾ ਧੱਕਾ ਨਹੀਂ, ਜਿਹੜਾ ਮੈਂ ਵਿਚਾਲਾ ਠੋਕਿਆ
ਪੈਸੇ ਦੱਸ, ਐਤਵਾਰ ਨੂੰ ਲਏਗਾ ਪੰਤਾਲੀ ਸੌ? ਪੰਤਾਲੀ ਸੌ ਰੁਪਇਆ ਦੇਊਂਗਾ।
ਨਾ ਨਾ ਨਹੀਂ
ਪੰਤਾਲੀ ਸੌ ਨੇ ਕਹਿਤਾ
ਯਾਰ
ਪੰਤਾਲੀ ਦਾ ਤੂੰ ਪੰਤਾਲੀ ਵਾਲੀ ਗੱਲ ਨਹੀਂ ਨਾ, ਜਿਹੜੀ ਮੈਂ
ਮੈਂ ਵੀ ਆਪਦਾ ਵੇਖਣਾ ਯਾਰ, ਮੈਂ ਵੀ ਆਪਦਾ ਟਾਈਮ ਪਾਸ ਵੇਖਣਾ ਯਾਰ,
ਰਾਜੂ ਯਾਰ ਤੂੰ ਨਵੇੜ ਦੇ ਯਾਰ ਬਾਈ।
ਪੰਜ ਕਾ ਕਹਿ ਦੀ ਕਹਿ ਦੀ ਜ਼ਬਾਨ ਤੇ ਇਹ ਸੱਤ
ਮੈਂ ਆਪਦਾ ਟਾਈਮ ਪਾਸ ਕੋਨੇ ਬਈ
ਅੜੀ ਹੁਣ ਯਾਰ ਉਹ ਆ ਕਰੀ ਜਾਂਦੇ ਦੋਵੇਂ ਹੀ।
ਯਾਰ ਗੱਲ ਸੁਣ ਲੈ ਰਾਜੂ, ਇਹ ਚਾਰ ਹਜ਼ਾਰ ਰਹਿ ਗਿਆ।
ਛੱਡ ਛੱਡਤੀ ਪੰਤਾਲੀ ਸੌ ਛੱਡਤੀ, ਕੋਈ ਕਿਸੇ ਧਾਰ ਨਹੀਂਗਾ।
ਮੈਂ ਕਿਹਾ ਤੂੰ ਮੇਰੀ ਗੱਲ ਸੁਣ ਲੈ, ਇਹ ਚਾਰ ਰਹਿ ਰਹੇ।
ਖੜ ਜਾ ਰਾਜੂ, ਰਾਜੂ ਬੋਲਦਾ, ਰਾਜੂ ਖੜ ਜਾ ਇੱਕ ਮਿੰਟ।
ਇੱਕ ਮਿੰਟ, ਉਹ ਗੱਲ ਹੁਣ ਇੱਕ ਮਿੰਟ, ਜ਼ਿਆਦੇ ਨਹੀਂ ਕਰਨਾ, ਦੋ ਸੌ ਘੱਟ ਪੰਜ ਹਜ਼ਾਰ ਚ ਹੋ ਗਿਆ। ਚੱਲ ਜਾਓ ਕਰੋ ਮਹਾਰਾਜ ਭਲਾ।
ਚੱਲ ਜਾ, ਹੋ ਗਿਆ, ਜਾ ਹੋ ਗਿਆ। ਐਂ ਹੋਣਾ ਹੁਣ, ਹੋਰ ਕਿਵੇਂ ਹੋਊਗਾ ਯਾਰ।
ਉਹਦਾ ਦੋ ਸੌ ਘਟਾ
ਆਹ ਚੱਲ ਬਸ, ਕੀ ਫਰਕ ਪੈ ਜਾਊਗਾ ਹੁਣ?
ਚੱਲ ਨਿਕਲ ਜਾ ਬੈ ਬੈ, ਹੁਣ ਨਿਕਲ ਜਾ ਬੈ।
ਹਾਂ ਪੈਸਿਆਂ ਦਾ ਤੁਸੀਂ ਵੇਖ ਲਓ ਕਿੱਦਾਂ।
ਉਤਲੇ ਪੈਸੇ ਦੇ ਦਾਂ, ਉਤਲੇ ਦੇ ਦੇ।
ਦੇ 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 ਦੇ
ਕਿਉਂ ਨਹੀਂ ਬਈ, ਮੇਰਾ ਮਤਲਬ ਆ ਵੀ ਭਰਾਵਾ ਮੇਰੇ ਸਿਰੋਂ ਲੈਂਦੇ ਹੋਣ।
ਹਾਂ ਨਿਕਲ ਜਾ ਬੈ ਬੈ ਇੱਥੋਂ।
ਚੱਲ। ਨਹੀਂ ਨਹੀਂ ਠੀਕ ਆ, ਠੀਕ।
ਆ ਬਟੂਈ ਦੇ ਦੇ ਚੱਕ।
ਨਹੀਂ ਨਹੀਂ ਮੇਰੇ ਲੈ ਫੜ, ਲੈ ਫੜ।
ਸੱਤ ਸੌ ਆ ਗਿਆ।
ਹਾਂ ਸੌ ਮੈਂ ਆਖੀ ਨਾ ਸੌ
ਹਾਂ ਹੁਣ ਕਿੰਨੇ ਰਹਿ ਗਏ ਬਈ?
ਕਿੰਨੇ ਰਹਿ ਗਏ? ਚਾਰ ਹਜ਼ਾਰ, ਚਾਰ ਹਜ਼ਾਰ।
ਚਾਰ ਹਜ਼ਾਰ ਅਗਲੇ ਐਤਵਾਰ ਨੂੰ।
ਹਾਂ ਇਸੇ ਥਾਂ
ਠੀਕ ਆ ਬਈ, ਹੋ ਗਿਆ ਸੌਦਾ ਬਾਈ, ਨਿਬੜ ਗਿਆ ਕੰਮ। ਲਓ ਬਈ, ਪਾਸੇ ਆਸੇ ਵਾਲਿਆਂ ਨੇ ਕੀਤਾ ਨਵੇੜਿਆ ਕੰਮ।
ਮੈਂ ਕੋਈ ਇੱਥੇ ਜਾਨਵਰ ਲੈ ਕੇ ਆਵਾਂ ਨਾ ਲਾਵਾਂ, ਇਹਦੇ ਪੈਸੇ ਆਉਣਗੇ।
ਬਸ ਬਸ ਸਹੀ ਆ।